ਇਹ ਜੇ ਮਿਨਰਲ ਮਿਕਸਚਰ ਵਰਤੋਗੇ, ਤੁਹਾਨੂੰ ਤੁਹਾਡਾ ਪਸ਼ੂ ਰਿਪੀਟਰ ਨਹੀਂ ਹੋਊਗਾ, ਤੁਹਾਡਾ ਪਸ਼ੂ ਟਾਈਮ ਸਿਰ ਗੱਭਣ ਹੋਊਗਾ। ਜੇ ਦੁੱਧ ਵਾਲਾ ਤਾਜ਼ਾ ਸੂਇਆ ਪਸ਼ੂ ਆ, ਉਹ ਦੁੱਧ ਵੀ ਵਧੂਗਾ। ਜਿਹੜੇ ਇਹਦੇ ਵਿੱਚ ਵਿਟਾਮਿਨ ਪਾਏ ਆ, ਮੇਨ ਚੀਜ਼ ਹੁੰਦੀ ਆ ਵਿਟਾਮਿਨਾਂ ਦੀ, ਜਿਹੜੇ ਕੰਮ ਕਰਨਾਗਾ। ਬਹੁਤ ਹੁਣ ਜਿਹੜੇ ਮਿਨਰਲ ਮਿਕਸਚਰ ਆਉਂਦੇ, ਉਹਦੇ ਵਿੱਚ ਲਿਖੇ ਵੇ ਬਹੁਤ ਹੁੰਦੇ ਆ ਵਿਟਾਮਿਨ, ਪਰ ਉਹਦੇ 'ਚ ਓਨੇ ਹੁੰਦੇ ਨਹੀਂ ਹੈਗੇ। ਇਹਦੇ 'ਚ ਡੋਜ਼ ਵੀ ਸਾਰਿਆਂ ਨਾਲੋਂ ਵੱਧ ਦਿੱਤੀ ਵੀ ਆ ਤੇ ਮਿਨਰਲ ਜਿਹੜੇ ਵਿਟਾਮਿਨ ਆ ਉਹ ਵੀ ਸਾਰੇ ਪਾਏ ਹੋਏ ਆ। ਕਿਹੜੇ ਕਿਹੜੇ ਪਾਏ ਆ ਉਹ ਵੀ ਤੁਹਾਨੂੰ ਦੱਸ ਦਿੰਦੇ ਆ ਤੇ ਅੱਗੇ ਦੱਸਾਂਗੇ ਡੋਜ਼ ਇਹਦੀ ਕਿੰਨੀ ਆ। ਡੋਜ਼ ਵੀ ਸਾਰੇ ਮਿਨਰਲ ਮਿਕਸਚਰਾਂ ਨਾਲੋਂ ਘੱਟ ਆ। ਇਹਦੇ ਵਿੱਚ ਜਿਵੇਂ ਕਿ ਦੇਖੋ vitamin A, vitamin D three, vitamin E, ਤੇ ਇਹਦੇ ਵਿੱਚ ਮੇਨ ਚੀਜ਼ ਜਿਹੜੀ ਪਾਈ ਆ ਇਹਨਾਂ ਨੇ ਬਾਇਓਟਿਨ। ਬਾਇਓਟਿਨ ਦਾ ਕਿਸੇ ਵੀ ਪ੍ਰੋਡਕਟ ਦੇ ਵਿੱਚ ਆਉਂਦਾ ਨਹੀਂ ਹੈਗਾ, ਜਿਵੇਂ ਕਿ ਲਿਕੁਇਡ ਫਾਰਮ ਦੇ ਵਿੱਚ ਆਉਂਦੇ ਆ, ਲੀਟਰ ਕੇਨੀਆਂ ਆਉਂਦੀਆਂ, ਉਹਨਾਂ ਦੇ ਵਿੱਚ ਵੀ ਬਾਇਓਟਿਨ ਨਹੀਂ ਮਿਲਣਾ ਹੈਗਾ। ਤੇ ਇਹਨਾਂ ਨੇ ਮਿਨਰਲ ਮਿਕਸਚਰ ਦੇ ਵਿੱਚ ਵੀ ਬਾਇਓਟਿਨ ਪਾਇਆ ਦੋ ਪਰਸੈਂਟ। ਉਹਦੇ ਨਾਲ ਕੀ ਹੁੰਦਾ, ਬਾਇਓ ਜਿਹੜਾ ਬਾਇਓਟਿਨ ਆ, ਬਾਇਓਟਿਨ ਪਸ਼ੂ ਦੇ ਲੇਵੇ ਨੂੰ ਮਜ਼ਬੂਤ ਕਰਦਾ ਹੈ, ਲੇਵੇ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਆਊਗੀ। ਇਹ ਜੇ ਮਿਨਰਲ ਮਿਕਸਚਰ ਵਰਤੋਗੇ, ਤੁਹਾਨੂੰ ਤੁਹਾਡਾ ਪਸ਼ੂ ਰਿਪੀਟਰ ਨਹੀਂ ਹੋਊਗਾ, ਤੁਹਾਡਾ ਪਸ਼ੂ ਟਾਈਮ ਸਿਰ ਗੱਭਣ ਹੋਊਗਾ। ਜੇ ਦੁੱਧ ਵਾਲਾ ਤਾਜ਼ਾ ਸੂਇਆ ਪਸ਼ੂ ਆ, ਉਹ ਦੁੱਧ ਵੀ ਵਧੂਗਾ। ਇਹਦੀ ਜਿਹੜੀ ਡੋਜ਼ ਦੇਣੀ ਆ ਆਪਾਂ, ਜਿਵੇਂ ਕਿ ਮੱਝ ਨੂੰ ਹੈ, ਮੱਝ ਨੂੰ ਡੋਜ਼ ਇਹਦੀ ਕੰਪਨੀ ਕਹਿੰਦੀ ਹੈ ਚਾਲੀ ਤੋਂ ਸੱਠ ਗ੍ਰਾਮ। ਆਪਾਂ ਤੁਹਾਨੂੰ ਜਿਹੜਾ ਆਪਾਂ ਤਜਰਬਾ ਕਰਿਆ, ਤੁਸੀਂ ਸੱਠ ਤੋਂ ਸੱਤਰ ਗ੍ਰਾਮ ਇਹਦੀ ਡੋਜ਼ ਪਾਇਓ, ਪ੍ਰੋਪਰ ਰਿਜ਼ਲਟ ਮਿਲੂਗਾ। ਜਿਵੇਂ ਕਿ ਬਹੁਤ ਭਰਾ ਜਿਵੇਂ ਇਹ ਕੰਪਨੀ ਵਾਲੇ ਕਹਿੰਦੇ ਆ ਵੀ ਚਾਲੀ ਤੋਂ ਸੱਠ ਗ੍ਰਾਮ ਪਾਓ, ਬਹੁਤ ਇੰਨੀ ਕੁ ਡੋਜ਼ ਪਾ ਪਾ ਕੇ ਰਿਜ਼ਲਟ ਨਹੀਂ ਮਿਲਦਾ ਹੈਗਾ, ਕਿਉਂਕਿ ਜਿਵੇਂ ਆਪਾਂ ਮਿਨਰਲ ਮਿਕਸਚਰ ਲਗਾਤਾਰ ਵਰਤਦੇ ਹਾਂ, ਪਸ਼ੂਆਂ ਦੀ ਘਾਟ ਉਹ ਪੂਰੀ ਆ, ਉਹਨੂੰ ਅਸੀਂ ਚਾਲੀ ਗ੍ਰਾਮ ਵੀ ਪਾਵਾਂਗੇ ਜਾਂ ਸੱਠ ਗ੍ਰਾਮ ਵੀ ਪਾਵਾਂਗੇ, ਉਹ ਵੀ ਡੋਜ਼ ਆ ਬਹੁਤ ਜ਼ਿਆਦੇ ਆ। ਜਿਹੜੇ ਪਸ਼ੂਆਂ ਨੂੰ ਬਹੁਤ ਸਾਲ ਹੋ ਗਏ ਮਿਨਰਲ ਮਿਕਸਚਰ ਪਾਇਆ ਨਹੀਂ, ਉਹਦੇ ਛੋਟੇ ਤੱਤਾਂ ਦੀ ਘਾਟ ਪੈ ਜਾਂਦੀ ਆ, ਉੱਥੇ ਜਿਹੜਾ ਚਾਲੀ ਗ੍ਰਾਮ ਜਾਂ ਸੱਠ ਗ੍ਰਾਮ ਆ ਉਹਨੇ ਕੰਮ ਨਹੀਂ ਕਰਨਾ, ਤੁਹਾਡਾ ਖਰਚਾ ਹੋ ਜਾਊਗਾ। ਜੇ ਤੁਸੀਂ ਇਹ ਚੀਜ਼ ਮੰਗਵਾ ਕੇ ਸੱਠ ਤੋਂ ਸੱਤਰ ਗ੍ਰਾਮ ਇਹਦੀ ਡੋਜ਼ ਪਾਓਗੇ, ਤੁਹਾਨੂੰ ਸੌ ਪਰਸੈਂਟ ਰਿਜ਼ਲਟ ਮਿਲੂਗਾ। ਇਹਦੇ ਮੰਗਵਾਉਣ ਲਈ ਨੰਬਰ ਆਪਾਂ ਸਕਰੀਨ ਤੇ ਦੇਵਾਂਗੇ, ਉਸ ਨੰਬਰ ਤੇ ਤੁਸੀਂ ਕਾਲ ਕਰਕੇ ਸਾਰੀ ਜਾਣਕਾਰੀ ਲੈ ਲਿਓ। ਤੇ ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।